ਚੋਰ ਚੋਰ ਚੋਰ, ਸ਼ਨੀਵਾਰ ਨੂੰ ਸ਼ਨੀ ਮੰਦਰ 'ਚ ਵੜ ਗਏ ਚੋਰ, ਕਰ ਗਏ ਹੱਥ ਸਾਫ਼। ਇਹ ਤਸਵੀਰਾਂ ਨੇ Jalandhar west ਦੇ ਗੁਰੂ ਸੰਤ ਨਗਰ ਦੀਆਂ। Jalandhar west ਦੇ ਵਿੱਚ ਲੋਕ ਵੀ ਸੁਰੱਖਿਅਤ ਨਹੀਂ ਹੈ ਤੇ ਮੰਦਰ ਵੀ। ਬਾਰ-ਬਾਰ ਧਾਰਮਿਕ ਸਥਲਾਂ 'ਚ ਚੋਰੀ ਹੋ ਰਹੀ ਹੈ। ਇਸ ਵਾਰ ਚੋਰਾਂ ਨੇ ਗੁਰੂ ਸੰਤ ਨਗਰ ਦੇ ਵਿੱਚ ਸ਼ਨੀ ਮੰਦਰ ਨੂੰ ਸ਼ਨੀਵਾਰ ਦੇ ਦਿਨ ਹੀ ਬਣਾ ਲਿਆ ਨਿਸ਼ਾਨਾ। ਸ਼ਨੀਵਾਰ ਤੜਕੇ ਜਦ ਮੰਦਰ ਖੋਲ੍ਹਿਆ ਗਿਆ ਤਾਂ ਅੰਦਰ ਦਾ ਨਜ਼ਾਰਾ ਦੇਖ ਕੇ ਭਗਤਾਂ ਦੇ ਹੋਸ਼ ਉੱਡ ਗਏ, ਕਿਉਂਕਿ ਚੋਰ ਮੰਦਰ 'ਚ ਹੱਥ ਸਾਫ਼ ਕਰਕੇ ਫਰਾਰ ਹੋ ਚੁੱਕੇ ਸੀ, ਯਾਨੀ ਕਿ ਕੀਮਤੀ ਖਜ਼ਾਨਾ ਤੇ ਹੋਰ ਕੀਮਤੀ ਸਮਾਨ ਲੈ ਕੇ ਚੋਰ ਹੋ ਗਏ ਤਿੱਤਰ। ਆਓ ਤੁਹਾਨੂੰ ਦਿਖਾਉਂਦੇ ਹਾਂ ਕਿਵੇਂ ਹੋਈ ਚੋਰੀ ਦੀ ਵਾਰਦਾਤ। DainikMail Punjabi TV ਦੇ ਲਈ ਜਲੰਧਰ ਤੋਂ ਵਰਿੰਦਰ ਕੁਮਾਰ ਦੀ ਰਿਪੋਰਟ।
ਕੀ ਨਾਮ ਆਪਣਾ?
ਪਰਮਜੀਤ singh ਗੋਲਡੀ।
ਪਰਮਜੀਤ ਜੀ, ਕਿਹੜੀ ਜਗ੍ਹਾ ਦਾ- ਕਿਹੜੀ ਜਗ੍ਹਾ ਹੈ?
ਗੁਰੂ ਸੰਤ ਨਗਰ ਜੀ, ਇਹ ਕੋਲਿਆਂ ਵਾਲਾ ਟਾਲ ਦਾ।
ਸਰ, ਮੰਦਿਰ ਦਾ ਨਾਂ ਕੀ ਨਾਂ ਕੀ ਜਿੱਥੇ ਵਾਰਦਾਤ ਹੋਈ?
ਸ਼ਨੀ ਮੰਦਿਰ ਹੈ ਜੀ।
ਸਰ, ਕੀ ਮਾਮਲਾ ਕੀ ਸਾਰਾ ਜੀ?
ਇਹ ਇੱਥੇ ਘਰ ਦੀ ਸਾਡੇ ਰੋਜ਼ ਦੀ ਰੂਟੀਨ 'ਚ ਮੰਦਿਰ ਆਏ, ਖੋਲ੍ਹਿਆ ਉਹਨਾਂ ਨੇ, ਆ ਕੇ ਤੇ ਦੇਖਿਆ ਜੀ ਅੰਦਰ ਚੋਰ ਜਿਹੜੇ ਉੱਪਰੋਂ ਦੀ ਗੁੰਮੜ ਪਾੜ ਕੇ ਤੇ ਅੰਦਰ ਆ ਗਏ।
ਜੀ
ਅੰਦਰ ਆ ਕੇ ਤਾਂ ਅੰਦਰ ਕਮਰੇ ਦਾ ਵੀ ਖੋਲ੍ਹਿਆ ਉਹਨਾਂ ਨੇ ਤਾਲਾ, ਖੋਲ੍ਹ ਕੇ ਤਾਂ ਉੱਥੋਂ ਜੀ ਜੋ ਚੜ੍ਹਾਵਾ ਸੀਗਾ ਉਹ ਲੈ ਗਏ ਤੇ ਦੋ ਕੁ ਬਰਤਨ ਸੀਗੇ ਉਹਦੇ, ਪਲੇਟਾਂ ਸੀਗੀਆਂ ਚਾਂਦੀ ਦੀਆਂ, ਉਹ ਲੈ ਗਏ।
ਹੂੰ ਕਰੀਬ ਕਿੰਨਾ ਕੁ ਨੁਕਸਾਨ ਹੋ ਗਿਆ ਭਾਜੀ ਕੁਛ?
ਨੁਕਸਾਨ ਕੀ ਕਹਿ ਸਕਦੇ ਹਾਂ ਆਪਾਂ।
ਓਕੇ ਜੀ, ਤੇ ਥਾਣਾ ਕਿਹੜਾ ਪੈਂਦਾ ਇਸ ਸੰਬੰਧੀ?
ਹੂੰ ਇਹ ਡਿਵੀਜ਼ਨ ਪੰਜ ਨੰਬਰ ਆ।
ਥਾਣੇ ਕੰਪਲੇਂਟ ਦੇਤੀ ਹੈ? ਥਾਣੇ ਕੰਪਲੇਂਟ ਦੇਤੀ ਹੈ ਜੀ?
ਕੰਪਲੇਂਟ ਹਾਂਜੀ ਦੇ ਦਿੱਤੀ ਸੀ, ਉਹ ਆਏ ਸੀਗੇ।
ਠੀਕ ਹੈ ਸਰ, ਕੀ ਅ, ਕਿਵੇਂ ਦੇਖਣਾ ਜਿਵੇਂ ਕਿ ਪਿਛਲੇ ਦਿਨ ਇੱਕ ਮੁਹੱਲਾ ਕਲੀਨਿਕ ਦੇ ਵਿੱਚ ਤੁਹਾਡੇ ਨਾਲ ਹੀ ਬਿਲਕੁਲ ਉੱਥੇ ਵੀ ਚੋਰੀ, ਹਲੇ ਉਹ ਚੋਰ ਹਲੇ ਹਲੇ ਉਹ ਚੋਰ ਫੜੇ ਨਹੀਂ ਗਏ ਨੇ।
ਤਾਂ ਉੱਥੇ ਵੀ ਆ ਟੂਟੀਆਂ ਵਿਚਾਰਿਆਂ ਦੀਆਂ।
ਠੀਕ ਹੈ ਜੀ, ਤੇ ਆਹ ਨਵਾਂ ਹੀ ਲਾ ਲਈ, ਪ- ਪੰਦਰਾਂ ਤੋਂ ਵੀਹ ਦਿਨ ਪਹਿਲਾਂ ਦੀ ਹਲੇ ਗੱਲ ਹੈ, ਅੱਜ ਫੇਰ ਇੱਦਾਂ ਦੀ ਵਾਰਦਾਤ ਹੋਈ ਨਹੀਂ।
ਹਾਂ, ਹਾਂਜੀ ਹਾਂਜੀ। ਇਹ ਪ੍ਰਸ਼ਾਸਨ ਨੂੰ ਚਾਹੀਦਾ ਜੀ, ਇਹਨੇ ਇੱਥੇ ਮਾਹੌਲ ਇੰਨਾ ਖਰਾਬ ਹੋਇਆ ਪਿਆ, ਕਿਸੇ ਦੇ ਕੋਈ ਰਹਿਣ ਦਾ ਮਾਹੌਲ ਹੀ ਨਹੀਂ ਹੈਗਾ।
ਹੂੰ ਹੂੰ ਤੁਹਾਡੀ ਮੰਗ ਕੀ ਹੈ ਭਾਈ ਸਰਕਾਰ ਤੋਂ?
ਹਾਂਜੀ, ਸਾਡੀ ਮੰਗ ਇਹੋ ਹੀ ਆ ਵੀ ਆਹ ਜਿਹੜੇ ਆ ਵਾਰਦਾਤਾਂ ਹੋਣ ਡੀਆਂ ਹੈਗੀਆਂ, ਇਹਨਾਂ ਦੇ ਠੱਲ ਪਾਈ ਜਾਣ, ਉਹਨਾਂ ਨੂੰ ਚੁੱਕ ਕੇ ਅੰਦਰ ਦਿੱਤੇ ਜਾਣ ਜਿਹੜੇ ਅੰਦਰ।
ਸਰਕਾਰ ਕੋਲ ਤੁਹਾਡੀ ਮੰਗ ਕੀ ਹੈ ਜਿੱਦਾਂ ਰੋਜ਼ ਚੋਰੀ? ਹੂੰ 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 ਓਕੇ ਭਾਈ, ਕਰੀ ਆਪਣਾ ਨਾਮ ਬੋਲ ਦਿਓ ਦੁਬਾਰਾ।
ਮੇਰਾ ਨਾਮ ਪਰਮਜੀਤ singh ਗੋਲਡੀ, ਓ ਬੀ ਸੀ ਜਲੰਧਰ ਦਾ ਮੰਡਲ ਗਿਆਰਾਂ ਦਾ ਪ੍ਰਧਾਨ ਆ।
ਠੀਕ ਠੀਕ ਹੈ ਜੀ। ਤੁਹਾਡਾ ਜੀ?
ਮੇਰਾ ਨਾਮ ਰਮੇਸ਼ ਲਾਲ ਜੀ।
ਵਿਸ਼ਾਲ ਜੀ, ਕਿਹੜੀ ਜਗ੍ਹਾ ਤੋਂ ਭਾਈ?
ਹਾਂਜੀ, ਇਹ ਗੁਰਸੰਤ ਨਗਰ ਜੀ।
ਕਿਹੜੀ ਜਗ੍ਹਾ ਮੰਦਿਰ ਜਿਹੜਾ ਵਾਲਾ? ਮ- ਅਹ ਕੀ ਮਾਮਲਾ ਕੀ ਸਾਰਾ ਸਰ, ਕੀ ਹੋਇਆ ਕੀ?
ਇਹ ਮਾਮਲਾ ਜੀ ਮਹਾਰਾਜ, ਪਿੱਛੋਂ ਦੀ ਕੋਈ ਤਿੰਨ ਚਾਰ ਬੰਦੇ ਚੜ੍ਹ ਕੇ ਆਏ ਨੇ ਕੋਠੇ ਦੇ ਤੇ ਆ ਕੇ ਆਪਣੇ ਚੋਰੀ ਕਰਕੇ ਲੈ ਗਏ ਜੀ। ਇੱਥੋਂ ਅੰਦਰੋਂ ਸਮਾਨ ਕੋਈ ਕੱਢ ਕੇ, ਕੋਈ ਗੱਲਾ ਭੰਨਿਆ ਜੀ, ਕੁਛ ਜੋ ਸ਼ਿਪ ਵਾਲਾ ਦੇ ਰਾਹ ਜਾਂਦੇ ਨੇ ਸੇਵਾ, ਇਹ ਮਤਲਬ ਕਿ ਜੋ ਭਗਤਾਂ ਨੇ ਸੇਵਾ ਪਾਈ ਹੁੰਦੀ ਉਹ ਕੱਢ ਕੇ ਲੈ ਗਏ ਨੇ ਜੀ ਭਗਤ ਜੀ।
ਇੱਕ ਬਿਲ- ਇੱਕ ਬਿਲਕੁਲ ਨਾਲ ਹੀ ਇਹਦੇ ਮੰਦਿਰ ਦੇ ਨਾਲ ਹੀ ਇੱਕ ਮੁਹੱਲਾ ਕਲੀਨਿਕ, ਪਿਛਲੇ ਦਿਨੀ ਉੱਥੇ ਵੀ ਚੋਰੀ ਹੋਈ ਹੈ, ਪਰ ਪਹਿਲੇ ਚੋਰ ਫੜੇ ਨਹੀਂ ਗਏ, ਇੱਕ ਨਾਲ ਹੀ ਬਿਲਕੁਲ ਇੱਕ ਵਾਰਦਾਤ ਹੋ ਗਈ ਹੈ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਚੋਰੀ?
ਨਾ। ਮੈਂ ਕਿਹਾ ਜੀ ਬਹੁਤ ਮਾੜੀ ਗੱਲ ਜੀ, ਇਹੋ ਜਿਹੀ ਵਾਰਦਾਤਾਂ ਨੂੰ ਉਹਨਾਂ ਨੂੰ ਪੈਸੇ ਪਚਦੇ ਨਹੀਂ ਹੈਗੇ। ਇਹ ਜਿੱਦਾਂ ਕਹਿੰਦੇ ਨਾ ਇੱਕ ਬੰਦੇ ਨੂੰ ਕੋਹੜ ਪੈ ਜਾਂਦਾ ਵੇ, ਬੰਦੇ ਭੁੱਖੇ ਨੰਗੇ ਹੋ ਜਾਂਦੇ ਨੇ, ਇਹ ਉਹ ਹਿਸਾਬ ਬਣ ਗਿਆ ਸਰਕਾਰ।
ਹੂੰ
ਕਹਿਣ ਦਾ ਭਾਅ ਹੈ ਜੀ ਆਪਣਾ ਆਪ ਦੇਖ ਕੇ ਇਹੋ ਜਿਹਾ ਕੰਮ ਨਾ ਕਰਨ, ਮਿਹਨਤ ਕਰਨ, ਮਜ਼ਦੂਰੀ ਕਰਨ, ਖਾਣ ਨਹੀਂ ਹੈ ਮ- ਮੰਗ- ਮੰਗ ਲੈਣ, ਚੋਰੀ ਕਰਨ ਨਾਲੋਂ ਮੰਗ ਕੇ ਖਾ ਲੈਣ ਉਹ ਚੰਗਾ ਭਗਤ ਜੀ। ਕਹਿਣ ਦਾ ਭਾਅ ਇਸ ਇਹੋ ਮੰਦਰਾਂ ਵਿੱਚ ਅਸੀਂ ਕਲੀਨਿੰਗ ਵਿੱਚ ਜਾਂ ਕਿਤੇ ਅਸੀਂ ਘਰਾਂ ਵਿੱਚ ਚੋਰੀ ਕਰਨੇ ਆ, ਉਹ ਸਾਡੀ ਚੋਰ ਦੇ ਕਦੇ ਘਰ ਨਹੀਂ ਭਰੇ, ਚੋਰ ਦੇ ਨਹੀਂ ਕਦੇ ਘਰ ਭਰੇ ਜਨਾਬ। ਚੋਰ ਦਾ ਹਮੇਸ਼ਾ ਹੀ ਦੀਵਾ ਬੁੱਝਾ ਹੀ ਰਹਿੰਦਾ ਹੈ। ਜਿੱਥੇ ਚੋਰੀ ਹੁੰਦੀ ਉਹਦਾ ਫਿਰ ਵੀ ਦੀਵਾ ਜਗਦਾ ਹੀ ਰਹਿੰਦਾ ਭਗਤ ਜੀ।
ਹੁਣ ਤੁਹਾਨੂੰ ਕੀ ਲੱਗਦਾ, ਜਿੱਦਾਂ ਕਿ ਪੈ- ਜਿੱਦਾਂ ਪੰਦਰਾਂ ਵੀਹ ਦਿਨ ਪਹਿਲਾਂ ਕਲੀਨਿਕ ਦੇ ਵਿੱਚ ਚੋਰੀ ਹੋਈ, ਉਹ ਵੀ ਚੋਰ ਨਹੀਂ ਫੜੇ ਗਏ, ਤੁਹਾਨੂੰ ਕੀ ਲੱਗਦਾ ਵੀ ਚੋਰ ਫੜੇ ਜਾਣਗੇ ਜਾਂ ਨਹੀਂ ਫੜੇ ਜਾਣਗੇ?
ਮੈਂ ਕਿਹਾ ਜੀ ਇਹ ਮੁਸ਼ਕਲ ਹੀ ਹੈ। ਬਾਕੀ ਦੇਖੋ ਜੀ ਹੁਣ ਆਸ-ਪਾਸ ਦੇ ਸ਼ਹਿਰ ਦੇ ਸ਼ਿਵ ਭੋਲੇ ਨੂੰ ਪਤਾ ਹੈ ਜੀ, ਉਹਨੇ ਲਿਆਵੇ ਸ਼ਿਵ ਭੋਲਾ ਲੈ ਕੇ ਆਏਗਾ ਜੀ ਉਹਨੇ।
ਹੂੰ ਕਿਵੇਂ ਦੇਖਣਾ ਕਿ ਚੋਰਾਂ ਨੇ ਉਹਨਾਂ ਰੱਬ ਨੂੰ ਇੱਕ ਰੱਬ ਨੂੰ ਵੀ ਨਹੀਂ ਛੱਡਿਆ ਜੀ, ਕਿੱਦਾਂ?
ਮੈਂ ਕਿਹਾ ਜੀ ਉਹਨਾਂ ਦੀ ਉਹੀ ਗੱਲ ਆ ਜਾਂਦੀ ਹੈ ਨਾ, ਜੇ ਮਾਲਕ ਨੇ ਮਾਲਕ ਦੇ ਘਰ ਨਹੀਂ ਛੱਡਿਆ ਹੈਗਾ ਤੇ ਬੰਦੇ ਕਿਸ ਕੀ ਕੀ ਚੀਜ਼ ਹੈ, ਕੁਛ ਨਹੀਂ ਹੈਗਾ ਭਗਤ ਜੀ।
ਹੂੰ ਹੂੰ ਠੀਕ ਹੈ ਜੀ,
ਕਹਿੰਦਾ ਭਾਈ ਜੀ ਚਲੋ ਬਾਕੀ ਐਵੇਂ ਸਾਰਿਆਂ ਨੂੰ ਸੰਗਤ ਨੂੰ ਇਹੀ ਗੱਲ ਕਹਿੰਦੇ ਆ, ਨਹੀਂ ਇਹ ਕੰਮ ਨਾ ਕਰੋ, ਨਾ ਕਰੋ, ਨਾ ਕਰੋ।
ਠੀਕ ਹੈ।
ਓਕੇ।